ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਮਾਧ ਭਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਗੱਭਣ ਜਰਸੀ ਹੈ ਜੀ, ਇੱਕ ਲਗਭਗ ਢਾਈ ਤਿੰਨ ਮਹੀਨਿਆਂ ਦੀ ਸੂਈ ਤੋਕੜ ਗਾਂ ਤੇ ਇੱਕ ਬਾਈ ਕੋਲ ਲਗਭਗ ਸੌ ਦੇ ਕਰੀਬ ਨਗ ਆ ਜੀ ਮੁਰਗੀਆਂ ਦੇ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ। ਨਾਮ ਸਰਜੀਤ ਸਿੰਘ ਜੀ, ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਪਚਾਸੀ ਅਠੱਤੀ ਨੌ ਅਠਾਰਾਂ।
ਠੀਕ ਆ ਬਾਈ। ਇੱਕ ਨੰਬਰ ਬਾਈ ਚਿੱਟੀ ਗਾਂ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਸੂਆ ਤੀਜਾ ਜੀ।
ਠੀਕ ਆ ਜੀ, ਚੌਥੇ ਹਫ਼ਤੇ ਗੱਭਣ ਆ ਜੀ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਇਹ ਆਈ ਹੋਈ ਨੂੰ?
ਇਹਨੂੰ ਸਮਾਂ ਜੀ ਵੀਹ ਕੁ ਦਿਨ ਹੋਏ ਜੀ ਹਜੇ।
ਹਜੇ ਚੈੱਕ 'ਚ ਨਹੀਂ ਆਉਂਦੀ।
ਨਹੀਂ, ਚੈੱਕ 'ਚ ਨਹੀਂ ਆਉਂਦੀ।
ਠੀਕ ਆ ਬਾਈ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਦਸ ਲੀਟਰ ਹੈ ਜੀ, ਤਿਆਰ ਹੈ ਜਮਾਂ।
ਜੋਕ ਕੇ ਦੇ ਦਾਂਗੇ ਜੀ?
ਜਮਾਂ ਜੀ ਤੋਲ ਕੇ ਲਿਆ।
ਥਣਾਂ ਦੀ ਡਨ ਆ ਜੀ?
ਹਾਂਜੀ।
ਠੰਡੀ ਸੀਲ ਆ ਜੀ ਪੂਰੀ?
ਜਮਾਂ ਠੰਡੀ ਸੀਲ ਹੈ ਜੀ।
ਤੋਰ ਕੇ ਦਿਖਾ ਦੀ ਵੀਰੇ।
ਤੋਰ ਤੇ ਦਿਖਾਓ।
ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ ਜੀ, ਨੌ ਵੱਜ ਕੇ ਵੀਹ ਮਿੰਟ ਹੋ ਗਏ ਆ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚੈੱਕ ਕਰ ਸਕਦੇ ਹੋ। ਮਾਰਨਿੰਗ ਦੇ ਟਾਈਮ ਵੀਡੀਓ ਬਣਾ ਰਹੇ ਆ ਜੀ, ਲਗਭਗ ਸਾਰਾ ਦਿਨ ਹੀ ਪਿਆ ਚਵਾਈ 'ਚ। ਜਿਹੜਾ ਨੈਟ ਦੁੱਧ ਤਿਆਰ ਦਸ ਕਿਲੋ ਆ, ਉਹ ਤੁਸੀਂ ਚਵਾਈ ਕਰ ਸਕਦੇ ਆ ਜੀ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਜੀ। ਬਾਕੀ ਠੰਡੀ ਸੀਲ ਆ ਜੀ। ਵੀਹ ਦਿਨ ਸਮਾਂ ਬਾਈ ਦੱਸਦਾ ਹੋ ਗਿਆ ਏ ਆਈ ਹੋਈ ਨੂੰ, ਪਰ ਚੈੱਕ 'ਚ ਨਹੀਂ ਆਉਂਦੀ, ਖਾਲੀ ਦੇਣੀ ਆ। ਤੇ ਡਿਮਾਂਡ ਵੀਰੇ ਦੀ?
ਡਿਮਾਂਡ ਬਾਈ ਬੱਤੀ ਹਜ਼ਾਰ ਰੁਪਏ।
ਹੋ ਜੂ ਮਾਨਤਾਨ ਜੀ?
ਹਾਂਜੀ, ਮੋਹਨ ਕਰਦੇ।
ਠੀਕ ਆ ਜੀ, ਡਿਮਾਂਡ ਬਾਈ ਇਹਦੀ ਬੱਤੀ ਹਜ਼ਾਰ ਰੁਪਿਆ ਕਰਦੇ ਆ, ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਅੱਗੇ ਵੀਰੇ ਜਰਸੀ, ਸੂਆ ਕਿੰਨਵਾਂ ਜੀ?
ਇਹ ਤੀਜਾ ਜੀ।
ਠੀਕ ਆ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
ਹੁਣ ਤੀਜੇ ਸੂ। ਸਮਾਂ ਬਾ ਬਾਰਾਂ ਤਰੀਕ ਨੂੰ ਦਿਨ ਪੂਰੇ ਹੈ ਜੀ।
ਠੀਕ ਆ ਜੀ, ਅੱਜ ਤਰੀਕ ਹੋ ਗਈ ਆ ਪੰਜ, ਸੱਤ ਦਿਨ ਪਏ ਆ ਜਾਨੀ।
ਹਾਂਜੀ, ਅੱਜ ਪੰਜ, ਸੱਤ ਦਿਨ ਬਾਕੀ।
ਪਿਛਲੇ ਸੂਏ ਦਾ ਦੁੱਧ ਰਿਕਾਰਡ ਕੀ ਹੈ ਜੀ ਇਹਦਾ?
ਇਹਦੇ ਸਤਾਰਾਂ ਲੀਟਰ ਹੈ ਜੀ।
ਠੀਕ ਹੈ ਬਾਈ, ਸੀਮਨ ਕਿਹੜਾ ਲੱਗਿਆ ਇਹਦੇ?
ਸੀਮਨ ਯਾਰ, ਸੀਮਨ ਦਾ ਚੰਗਾ ਹੀ ਲੱਗਿਆ ਤੇ ਇਹਦਾ ਨਾ ਗੁਆਚ ਗਿਆ ਉਹ ਯਾਰ।
ਸਟ੍ਰੋਕ ਵਾਚ ਗਿਆ।
ਹਾਂਜੀ।
ਚਲੋ ਕੋਈ ਗੱਲ ਨਹੀਂ, ਤੋਰ ਕੇ ਦਿਖਾ ਦਿਓ ਜੀ।
ਤੋਰ ਕੇ ਦਿਖਾ ਦਿੰਦੇ।
ਸੂਆ ਤੀਜਾ ਸੂੰਦੀ ਆ ਜੀ, ਡੇਟ ਮੁਤਾਬਕ ਸਮਾਂ ਬਾਈ ਦੱਸਦਾ ਕਿ ਹਜੇ ਸੱਤ ਦਿਨ ਪਏ ਆ ਜੀ। ਪਿਛਲੇ ਸੂਏ ਦਾ ਸਤਾਰਾਂ ਲੀਟਰ ਦਾ ਕੰਮ ਆ, ਸਤਾਰਾਂ ਲੀਟਰ ਦਾ ਰਿਕਾਰਡ ਆ ਜੀ। ਬਾਕੀ ਦੁੱਧ ਦਾ ਕੰਮ ਆ ਬਾਈ ਹੁਣਾਂ ਦਾ ਜੀ, ਬਹੁਤ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ ਜੀ। ਕੱਲੀ ਕੱਚੀ ਕੱਚੀ ਆ ਜੀ, ਜੇ ਜਮਾ ਤਿਆਰ ਦੀ ਵੀਡੀਓ ਪਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ। ਅੱਜ ਕੱਚੀ ਕੱਚੀ ਤੁਹਾਨੂੰ ਭਾਅ 'ਚ ਮਿਲ ਜਾਣੀ ਆ ਜੀ। ਜਿੱਦੇ ਕਰਮ ਵਾਲੀ ਤਿਆਰ ਹੋ ਗਈ, ਉਹਦੇ ਦੀ ਡਿਮਾਂਡ ਫਿਰ ਉਹਦੇ ਹੋਊਗੀ ਜੀ। ਬਾਕੀ ਪੂਰਾ ਮੋਟਾ ਥਣ ਲੱਗਿਆ ਵਾ, ਚੈੱਕ ਕਰ ਸਕਦੇ ਹੋ ਜੀ। ਤੇ ਇਹਦੀ ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਾਹਠ ਹਜ਼ਾਰ ਹੈ ਜੀ।
ਬਾਹਠ ਹਜ਼ਾਰ ਰੁਪਈਆ ਹੋ ਜੂ ਮਾਨਤਾਨ ਬਾਈ?
ਹਾਂਜੀ ਹਾਂਜੀ, ਕਰਾਂਗੇ ਜੀ।
ਠੀਕ ਆ ਜੀ। ਤੇ ਜਿਹੜੇ ਬਈ ਆਪਣੇ ਕੋਲ ਲਗਭਗ ਸੌ ਕੁ ਨਗ ਹੋਊਗਾ ਬਈ।
ਹਾਂਜੀ, ਸੌ ਨਗ।
ਇਹਦੇ ਚੋਂ ਕਿੰਨੀਆਂ ਮੁਰਗੀਆਂ ਤੇ ਕਿੰਨੇ ਮੁਰਗੇ ਹੋਣਗੇ ਵੀਰੇ?
ਮੁਰਗੇ ਤਾਂ ਥੋੜੇ ਹੀ ਆ ਜੀ, ਮੁਰਗੀਆਂ ਵੱਧ।
ਠੀਕ ਆ ਜੀ।
ਹੂੰ, ਮੁਰਗੇ ਥੋੜੇ।
ਤੇ ਇਹਦਾ ਫਿਰ ਰੇਟ ਕੀ ਹੈ ਜੀ?
ਇਹ ਆ ਪੰਜ ਸੌ ਰੁਪਏ ਦੀ ਮੁਰਗੀ ਹੈ ਜੀ।
ਤੇ ਮੁਰਗੇ ਦਾ ਵੀਰੇ?
ਮੁਰਗੇ ਦਾ ਛੇ ਸੌ ਜੀ।
ਮੁਰਗੇ ਦਾ ਛੇ ਸੌ ਰੁਪਈਆ ਤੇ ਮੁਰਗੀ ਦਾ ਪੰਜ ਸੌ ਰੁਪਈਆ ਜੀ।
ਹਾਂਜੀ, ਆਂਡੇ ਪ੍ਰੋਪਰ ਦਿੰਦੀਆਂ ਜੀ।
ਆਂਡੇ ਸਾਰੀਆਂ ਦਿੰਦੀ ਹੈ ਜੀ?
ਸਾਰੀਆਂ ਪ੍ਰੋਪਰ ਜੀ।
ਠੀਕ ਹੈ ਜੀ, ਆਂਡੇ ਸਾਰੀਆਂ ਦਿੰਦੀ ਆ। ਬਾਕੀ ਚੈੱਕ ਕਰ ਸਕਦੇ ਹੋ, ਜਿਹੜਾ ਇਹਨਾਂ 'ਚੋਂ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।